ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਤੁਹਾਨੂੰ ਇਹ ਪਿੰਡ, ਇਹ ਗੁਰਦੁਆਰਾ ਸਾਹਿਬ ਆ ਜੀ, ਗੁਰਦੁਆਰਾ ਪਾਹਨ ਸਾਹਿਬ ਸੱਚੀ ਮੰਜੀ, ਜੋ ਕਿ ਪਿੰਡ ਦੁਲਚੀਕੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਸਥਾਪਿਤ ਹੈ। ਇੱਥੇ ਜੀ ਗੁਰੂ ਅਮਰਦਾਸ ਜੀ ਪਵਿੱਤਰ ਜੋੜਾ ਸਾਹਿਬ ਮੌਜੂਦ ਨੇ, ਜਿਸ ਨੂੰ ਮੱਥਾ ਟੇਕ ਕੇ ਚਰਨ ਆਪਣੇ ਮੱਥੇ ਤੇ ਲਗਾ ਕੇ ਹਜੀਰਾ ਵਾਲਾ ਪਾਗਲਪਨ, ਕੁੱਤੇ ਦਾ ਹਲਕਾ ਕੱਟਿਆ ਰੋਗ ਦੂਰ ਹੁੰਦਾ ਆ। ਇਸ ਗੁਰਦੁਆਰੇ ਸਾਹਿਬ ਵਿੱਚ 24 ਘੰਟੇ ਲੰਗਰ ਚਾਲੂ ਰਹਿੰਦਾ ਆ ਤੇ ਇੱਥੇ ਹਰ ਸਾਲ ਅੱਸੂ 26 ਨੂੰ ਪਾਠ ਸ਼ੁਰੂ ਹੁੰਦੇ ਨੇ ਤੇ ਜੋ 28 ਅੱਸੂ ਨੂੰ ਸਮਾਪਤ ਹੁੰਦੇ ਨੇ, ਭੋਗ ਪੈਂਦੇ ਨੇ। ਤੇ ਇਹ ਜਿਹੜੀ ਇੱਕ ਵਿਆਖਿਆ ਭਾਈ ਸੱਚਨ ਸੱਚ ਜੀ ਨਾਲ ਜੁੜੀ ਹੋਈ ਆ, ਜੋ ਕਿ ਇਹ ਜੰਗਲਾਂ 'ਚ ਲੱਕੜਾਂ ਲੈਣ ਜਾਂਦੇ ਸੀ ਤੇ ਉੱਥੇ ਇੱਕ ਰਾਜਾ ਹਰੀਸੇਨ ਦੀ ਰਾਣੀ ਜੋ ਪਾਗਲ ਹੋ ਗਈ ਸੀ ਗੁਰੂ ਜੀ ਦੇ ਬਚਨਾਂ ਅਨੁਸਾਰ, ਤੇ ਉਹ ਗੁਰੂ ਜੀ ਦੇ ਜਦੋਂ ਸੱਚਨ ਸੱਚ ਦੱਸਿਆ ਤਾਂ ਗੁਰੂ ਅਮਰਦਾਸ ਜੀ ਨੇ ਉਹਨਾਂ ਨੂੰ ਆਪਣਾ ਜੋੜਾ ਦਿੱਤਾ ਸੀ, ਜਿਸ ਜੋੜੇ ਨੂੰ ਮੱਥੇ ਤੇ ਲਾਉਣ ਨਾਲ ਉਹ ਰਾਣੀ ਠੀਕ ਹੋ ਗਈ ਸੀ। ਤੇ ਬਾਅਦ ਵਿੱਚ ਗੁਰੂ ਅਮਰਦਾਸ ਜੀ ਨੇ ਉਹਨਾਂ ਨੂੰ ਜੋੜੀ ਨੂੰ ਆਸ਼ੀਰਵਾਦ ਦਿੱਤਾ ਸੀ ਤੇ ਫਿਰ ਉੱਥੇ ਗੁਰੂ ਸਾਹਿਬ ਨੇ ਆਪਣਾ ਦੂਸਰਾ ਜੋੜਾ ਵੀ ਉਹਨਾਂ ਨੂੰ ਭੇਟਾ ਕਰ ਦਿੱਤਾ ਸੀ। ਤੇ ਜੋ ਕਿ ਇਹ ਪਵਿੱਤਰ ਜੋੜਾ ਪਿੰਡ ਦੁਲਚੀਕੇ ਵਿੱਚ ਸਥਾਪਿਤ ਹੈ ਤੇ ਜੋ ਇੱਥੇ ਸੰਗਤਾਂ ਦੇ ਇਕੱਠ ਹੁੰਦੇ ਨੇ, ਤੇ ਤੁਸੀਂ ਵੀ ਜ਼ਰੂਰ ਆਣ ਕੇ ਇੱਥੇ ਮੱਥਾ ਟੇਕਿਓ ਤੇ ਜੋੜੇ ਦੇ ਦਰਸ਼ਨ ਕਰਿਓ। ਇਸ ਜੋੜੇ ਦਰਸ਼ਨ ਨਾਲ ਦੁਖੀਆਂ ਦੇ ਦੁੱਖ ਦੂਰ ਹੁੰਦੇ ਨੇ ਤੇ ਝੋਲੀਆਂ ਭਰੀਆਂ ਜਾਂਦੀਆਂ ਨੇ। ਬਾਕੀ ਇਸ ਗੁਰਦੁਆਰਾ ਸਾਹਿਬ ਦੀ ਪੂਰੀ ਵਿਆਖਿਆ ਤੁਹਾਨੂੰ ਗੁਰਦੁਆਰੇ ਸਾਹਿਬ ਦੇ ਭਾਈ ਸਾਹਿਬ ਵੀ ਜ਼ਰੂਰ ਦੱਸਣਗੇ ਤੇ ਉੱਥੋਂ ਇੱਕ ਉਹਨਾਂ ਦੀਆਂ ਕਿਤਾਬਾਂ ਵੀ ਮਿਲਦੀਆਂ ਨੇ ਜਿਨ੍ਹਾਂ ਨੂੰ ਪੜ੍ਹ ਕੇ ਮਿਲਦਾ ਹੈ। ਤੇ ਇਹ ਗੁਰਦੁਆਰੇ ਸਾਹਮਣੇ ਧਰਮਸ਼ਾਲਾ ਵੀ ਬਣੀ ਹੋਈ ਹੈ ਬਹੁਤ ਸੋਹਣੀ, ਜਿੱਥੇ ਜੋ ਕਿ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ, ਉਹਨਾਂ ਦੇ ਰਹਿਣ ਦਾ ਖਾਸ ਪ੍ਰਬੰਧ ਕੀਤਾ ਗਿਆ ਹੋਇਆ ਹੈ। ਗੁਰਦੁਆਰੇ ਦੇ ਧਰਮਸ਼ਾਲਾ ਬਹੁਤ ਸਾਫ਼ ਸੁਥਰੀ ਤੇ ਵਧੀਆ ਬਣਾਈ ਹੋਈ, ਤੁਸੀਂ ਦੇਖ ਸਕਦੇ ਹੋ। ਬਾਕੀ ਗੁਰਦੁਆਰੇ ਪਹੁੰਚ ਕੇ ਦਰਸ਼ਨ ਕਰਿਓ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।